ਹਜ਼ਾਰਾਂ ਦੀ ਗਿਣਤੀ ਵਿੱਚ Tractor ਇਕੱਠੇ ਕਰਨੇ, ਇਹ ਕੋਈ ਚਾਅ ਨਹੀਂ ਹੈ। ਇਹ ਸਰਕਾਰਾਂ ਦੀਆਂ ਨਲਾਇਕੀਆਂ, ਗਲਤ ਨੀਤੀਆਂ, ਚਾਹੇ ਪੰਜਾਬ ਸਰਕਾਰ ਹੋਵੇ ਚਾਹੇ ਸੈਂਟਰ ਸਰਕਾਰ ਹੋਵੇ, ਉਹਦੇ ਕਰਕੇ ਸਾਨੂੰ ਮਜਬੂਰੀਆਂ ਬਣ ਜਾਂਦੀਆਂ ਸਾਡੀਆਂ। ਪਿਛਲੇ ਸਮੇਂ ਤੋਂ ਬਹੁਤ ਵੱਡਾ ਸੰਘਰਸ਼ ਕੀਤਾ ਸੀਗਾ, ਪਰ ਸਰਕਾਰ ਜੋ ਵਾਅਦੇ ਕੀਤੇ ਸੀ ਉਸ ਤੋਂ ਪਾਸੇ ਹੈ ਔਰ ਜੋ ਕੰਮ ਕੀਤੇ ਸਨ ਉਹਨਾਂ ਨੂੰ ਵੀ ਹਜੇ ਉਹ ਟਾਲਣ ਤੇ ਲੱਗੀ ਹੋਈ ਹੈ। ਇੱਕ ਤਾਂ ਗਣਤੰਤਰ ਦਿਵਸ ਮਨਾ ਰਹੇ ਹਾਂ, ਛੱਬੀ ਜਨਵਰੀ ਨੂੰ ਅਸੀਂ ਦਿੱਲੀ ਵੀ ਮਨਾਇਆ ਸੀ ਦੋ ਹਜ਼ਾਰ ਇੱਕੀ ਦੇ ਵਿੱਚ, ਤੋਂ ਅੱਜ ਮਨਾ ਰਹੇ ਹਾਂ। ਦੂਸਰਾ ਸਰਕਾਰਾਂ ਨੂੰ ਦੱਸਣ ਵਾਸਤੇ ਕਿ ਤੁਸੀਂ ਬਾਜ਼ ਆ ਜਾਓ, ਕਿਤੇ ਉਹੋ ਜਿਹਾ ਸੰਘਰਸ਼ ਜੋ ਪਹਿਲਾਂ ਅਸੀਂ ਵਿੱਢਿਆ ਸੀ ਦੁਬਾਰਾ ਸਾਨੂੰ ਫੇਰ ਨਾ ਵਿੱਢਣਾ ਪੈ ਜਾਏ। ਸਰਕਾਰ ਨੂੰ ਦੱਸ ਦਿੱਤਾ ਕਿ ਅਸੀਂ ਅਜੇ ਜਿੰਦਾ ਹਾਂ, ਸੰਯੁਕਤ ਮੋਰਚਾ ਹਲੇ ਜਿੰਦਾ ਹੈਗਾ। ਜੋ ਸਾਡਾ ਹਜੇ ਐਮਐਸਪੀ ਦਾ ਮਸਲਾ ਵਿੱਚੇ ਲਟਕਦਾ ਪਿਆ ਹੈਗਾ, ਸਾਡਾ ਜੋ ਲਖੀਮਪੁਰ ਖੀਰੀ ਦਾ ਮਸਲਾ ਵਿੱਚੇ ਲਟਕਦਾ ਪਿਆ ਹੈਗਾ, ਸਾਡਾ ਬਿਜਲੀ ਸੋਧ ਬਿੱਲ ਦੋ ਹਜ਼ਾਰ ਵੀਹ ਵਿੱਚੇ ਲਟਕਦਾ। ਪਰ ਸਰਕਾਰਾਂ ਧਿਆਨ ਦੇਣ, ਸੈਂਟਰ ਸਰਕਾਰ ਜਾਂ ਪੰਜਾਬ ਸਰਕਾਰ, ਨਹੀਂ ਤਾਂ ਅਠਾਈ ਤਰੀਕ ਨੂੰ ਮੀਟਿੰਗ ਆ ਸਾਡੀ ਸੰਯੁਕਤ ਮੋਰਚੇ ਦੀ, ਅਸੀਂ ਕਿ ਉਸ ਦਿਨ ਮੀਟਿੰਗ ਕਰਕੇ ਸੰਯੁਕਤ ਮੋਰਚੇ ਸੈਂਤੀ ਜਥੇਬੰਦੀਆਂ ਦੀ ਕੋਈ ਵੱਡਾ ਪ੍ਰੋਗਰਾਮ ਲਿਖ ਸਕਦੇ ਹਾਂ। ਇੱਕ ਪਲਾਨ ਹੁੰਦੇ ਸਰਕਾਰਾਂ ਦੇ ਕਿ ਸਾਨੂੰ ਦੋ ਫਾੜ ਕਰਨਾ, ਸਾਨੂੰ ਪਾੜਨਾ, ਸਰਕਾਰਾਂ ਦੇ ਪਲਾਨ ਚੱਲ ਰਹੇ ਨੇ।
ਫਰਵਰੀ ਨੂੰ ਸਾਡਾ ਜਿਹੜਾ ਇਹ ਹੈਗਾ ਆਪਣਾ ਭਾਰਤ ਬੰਦ ਦਾ ਸੱਦਾ। ਗੌਰਮੈਂਟ ਦੀਆਂ ਗਲਤ ਨੀਤੀਆਂ ਨਾਲ ਸਾਡੇ ਸਾਨੂੰ ਜਿਹੜਾ ਭਾਅ ਨਹੀਂ ਸਹੀ ਦਿੱਤਾ, ਸਾਨੂੰ ਜਿਹੜਾ ਰੇਟ ਨਹੀਂ ਸਹੀ ਦਿੱਤਾ, ਉਹਦੇ ਕਰਕੇ ਸਾਡੀਆਂ ਗਲਤ ਨੀਤੀਆਂ ਨਾਲ ਕਰਜ਼ਾ ਚੜ੍ਹਿਆ। ਕੋਈ ਕਿਸਾਨ ਨੇ ਕੋਈ ਜਾਣਬੁੱਝ ਕੇ ਕਰਜ਼ਾ ਨਹੀਂ ਚੜਾਇਆ, ਇਹਨਾਂ ਦੀਆਂ ਗਲਤ ਨੀਤੀਆਂ ਚੜ੍ਹਿਆ। ਉਹਦੇ ਵਿੱਚ ਅਸੀਂ ਸਾਡੇ ਨਾਲ ਬਹਿ ਕੇ ਹਿਸਾਬ ਕਰ ਲੈਣ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਸਵੀਰਾਂ ਦਿਖਾਉਣੇ ਆ, ਇੱਕ ਪਾਸੇ ਗਣਤੰਤਰ ਦਿਵਸ ਹੈ ਤੇ ਦੂਜੇ ਪਾਸੇ ਕਿਸਾਨ ਸੜਕਾਂ ਤੇ ਉਤਰੇ ਨੇ। ਤਾਂ ਉਹੀ ਯਾਦ ਫਿਰ ਤੋਂ ਆ ਰਹੀ ਹੈ ਜਿਹੜੀ ਪਿਛਲੇ ਸਮੇਂ ਦੇ ਵਿੱਚ ਦਿੱਲੀ ਦੇ ਵਿੱਚ ਕਿਸਾਨ ਮੋਰਚਾ ਲੱਗਿਆ ਸੀਗਾ ਤੇ ਸਮੇਂ-ਸਮੇਂ ਤੇ Tractor March ਇਹਨਾਂ ਵੱਲੋਂ ਕੱਢੇ ਜਾਂਦੇ ਸੀਗੇ। ਤਾਂ ਅੱਜ ਫਿਰ ਫਰੀਦਕੋਟ ਦੇ ਵਿੱਚ ਇੱਕ ਵੱਡਾ Tractor March ਕੱਢਿਆ ਜਾ ਰਿਹਾ। ਦੋ ਸੌ ਦੇ ਕਰੀਬ ਕਿਸਾਨ ਜਿਹੜੇ ਅੱਜ ਦੇ ਇਸ ਮਾਰਚ ਦੇ ਵਿੱਚ ਸ਼ਾਮਲ ਨੇ। ਐਸਕੇਐਮ ਵੱਲੋਂ ਜਿਹੜਾ ਇਹ ਮਾਰਚ ਕੱਢਿਆ ਜਾ ਰਿਹਾ ਹੈ। ਪ੍ਰਧਾਨ ਬਿੰਦਰ ਜੀ ਸਾਡੇ ਨਾਲ ਹੈ, ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ। ਬਿੰਦਰ ਜੀ, ਕੀ ਲੋੜ ਪੈ ਗਈ ਅੱਜ ਫਿਰ ਤੋਂ ਜਿਹੜਾ ਸੜਕਾਂ ਤੇ ਉਤਰੇ ਹੈ, ਉਹੀ ਜਿਹੜੀ ਯਾਦ ਫਿਰ ਤਾਜ਼ਾ ਕਰਵਾ ਰਹੇ ਹੋ ਜਿਹੜੀ ਪਿਛਲੇ ਸਮੇਂ ਦੇ ਵਿੱਚ ਦਿੱਲੀ ਦੇ ਵਿੱਚ ਕਿਸਾਨ ਮੋਰਚਾ ਲੱਗਿਆ ਸੀ?
ਦੇਖੋ ਜੀ, ਇਹ ਸਰਕਾਰਾਂ ਦੀਆਂ ਨਲਾਇਕੀਆਂ ਕਹਿ ਲਈਏ, ਕੋਈ ਜ਼ਰੂਰਤ ਨਹੀਂ ਹੈ। ਇੰਨੀ ਠੰਡ, ਸੁਬਾਹ ਕਿੰਨੀ ਧੁੰਦ ਸੀ, ਤਾਂ ਇੰਨੀ ਧੁੰਦ ਦੇ ਵਿੱਚ ਲੋਕਾਂ ਦਾ ਆਉਣਾ, Tractor ਲੈ ਕੇ ਆਉਣੇ, ਸੈਂਕੜਾਂ ਦੀ ਹਜ਼ਾਰਾਂ ਦੀ ਗਿਣਤੀ ਵਿੱਚ Tractor ਇਕੱਠੇ ਕਰਨੇ, ਇਹ ਕੋਈ ਚਾਅ ਨਹੀਂ ਹੈ। ਇਹ ਸਰਕਾਰਾਂ ਦੀਆਂ ਨਲਾਇਕੀਆਂ, ਗਲਤ ਨੀਤੀਆਂ, ਚਾਹੇ ਪੰਜਾਬ ਸਰਕਾਰ ਹੋਵੇ ਚਾਹੇ ਸੈਂਟਰ ਸਰਕਾਰ ਹੋਵੇ, ਉਹਦੇ ਕਰਕੇ ਸਾਨੂੰ ਮਜਬੂਰੀਆਂ ਬਣ ਜਾਂਦੀਆਂ ਸਾਡੀਆਂ। ਕਿਉਂਕਿ ਪਿਛਲੇ ਸਮੇਂ ਤੋਂ ਬਹੁਤ ਵੱਡਾ ਸੰਘਰਸ਼ ਕੀਤਾ ਸੀਗਾ, ਪਰ ਸਰਕਾਰ ਜੋ ਵਾਅਦੇ ਕੀਤੇ ਸੀ ਉਸ ਤੋਂ ਪਾਸੇ ਹੈ ਔਰ ਜੋ ਕੰਮ ਕੀਤੇ ਸਨ ਉਹਨਾਂ ਨੂੰ ਵੀ ਹਜੇ ਉਹ ਟਾਲਣ ਤੇ ਲੱਗੀ ਹੋਈ ਹੈ। ਸੋ ਇਸ ਕਰਕੇ ਜਿਹੜਾ ਇੱਕ ਤਾਂ ਗਣਤੰਤਰ ਦਿਵਸ ਮਨਾ ਰਹੇ ਹਾਂ, ਛੱਬੀ ਜਨਵਰੀ ਨੂੰ ਅਸੀਂ ਦਿੱਲੀ ਵੀ ਮਨਾਇਆ ਸੀ ਦੋ ਹਜ਼ਾਰ ਇੱਕੀ ਦੇ ਵਿੱਚ, ਤੋਂ ਅੱਜ ਮਨਾ ਰਹੇ ਹਾਂ। ਦੂਸਰਾ ਸਰਕਾਰਾਂ ਨੂੰ ਦੱਸਣ ਵਾਸਤੇ ਕਿ ਤੁਸੀਂ ਬਾਜ਼ ਆ ਜਾਓ, ਕਿਤੇ ਉਹੋ ਜਿਹਾ ਸੰਘਰਸ਼ ਜੋ ਪਹਿਲਾਂ ਅਸੀਂ ਵਿੱਢਿਆ ਸੀ ਦੁਬਾਰਾ ਸਾਨੂੰ ਫੇਰ ਨਾ ਵਿੱਢਣਾ ਪੈ ਜਾਏ, ਫੇਰ ਨਾ ਸਾਨੂੰ ਮੋਰਚੇ ਪੱਕੇ ਲਾਉਣੇ ਪੈ ਜਾਣ। ਸੋ ਸਰਕਾਰ ਨੂੰ ਦੱਸ ਦਿੱਤਾ ਕਿ ਅਸੀਂ ਅਜੇ ਜਿੰਦਾ ਹਾਂ, ਸੰਯੁਕਤ ਮੋਰਚਾ ਹਲੇ ਜਿੰਦਾ ਹੈਗਾ। ਉਹਨਾਂ ਦੇ ਮੁਤਾਬਕ ਜੋ ਉਹਨਾਂ ਦੀ I T cell ਉਹਨਾਂ ਨੇ ਕੋਸ਼ਿਸ਼ਾਂ ਕੀਤੀਆਂ ਸਨ ਕਿ ਖਤਮ ਕਰ ਦਈਏ ਸੰਯੁਕਤ ਕਿਸਾਨ ਮੋਰਚੇ ਨੂੰ, ਕਿਸਾਨ ਸੰਯੁਕਤ ਕਿਸਾਨ ਮੋਰਚਾ ਵੱਧ ਰਿਹਾ, ਬੱਤੀ ਦੀਆਂ ਸੈਂਤੀ ਜਥੇਬੰਦੀਆਂ ਹੋ ਗਈਆਂ। ਹੋਰ ਸਾਡਾ ਅਸੀਂ ਬਿਲਕੁਲ ਅਸੀਂ ਉਸ ਪਾਸੇ ਲੱਗੇ ਹੋਏ ਕਿ ਜੋ ਰਹਿੰਦੀਆਂ ਜਥੇਬੰਦੀਆਂ ਉਹ ਵੀ ਸੰਯੁਕਤ ਮੋਰਚੇ ਦੇ ਵਿੱਚ ਸ਼ਾਮਲ ਹੋ ਕੇ ਇੱਕ ਤਾਕਤ, ਬਹੁਤ ਵੱਡੀ ਤਾਕਤ ਜੋ ਸੰਯੁਕਤ ਮੋਰਚੇ ਦੀ ਦੁਨੀਆ ਨੇ ਮੰਨੀ ਹੈ, ਜੋ ਅਸੀਂ ਨਹੀਂ ਕਹਿੰਦੇ, ਜੋ ਸਾਰੇ ਵਰਲਡ ਨੇ ਮੰਨੀ ਹੈ ਸੰਯੁਕਤ ਮੋਰਚੇ ਦੀ ਤਾਕਤ, ਜੋ ਬਹੁਤ ਵੱਡਾ ਕੰਮ ਇੱਕ ਦਿੱਲੀ ਕਰਕੇ ਆਏ ਸਨ। ਸੋ ਸੰਯੁਕਤ ਮੋਰਚਾ ਜਿੰਦਾ ਹੈਗਾ, ਸਰਕਾਰਾਂ ਨੂੰ ਦੱਸਣ ਵਾਸਤੇ ਕਿ ਬਾਜ ਆ ਜਾਣ, ਸਾਡੀਆਂ ਗੱਲਾਂ ਜੋ ਰਹਿੰਦੀਆਂ ਮੰਗਾਂ ਮੰਨ ਲੈਣ।
ਮੁੱਖ ਤੌਰ ਤੇ ਮੰਗ ਕਿਹੜੀ ਹੈ ਕਿ ਜੋ ਕਿਸਾਨਾਂ ਦੇ ਨਾਲ ਵਾਅਦੇ ਕੀਤੇ ਸੀ ਉਸ ਵਕਤ ਜਦੋਂ ਦਿੱਲੀ ਦੇ ਵਿੱਚ?
ਦੇਖੋ ਜੀ, ਜੋ ਸਾਡਾ ਹਜੇ ਐਮਐਸਪੀ ਦਾ ਮਸਲਾ ਵਿੱਚੇ ਲਟਕਦਾ ਪਿਆ ਹੈਗਾ, ਸਾਡਾ ਜੋ ਲਖੀਮਪੁਰ ਖੀਰੀ ਦਾ ਮਸਲਾ ਵਿੱਚੇ ਲਟਕਦਾ ਪਿਆ ਹੈਗਾ, ਸਾਡਾ ਬਿਜਲੀ ਸੋਧ ਬਿੱਲ ਦੋ ਹਜ਼ਾਰ ਵੀਹ ਵਿੱਚੇ ਲਟਕਦਾ, ਸਾਡੇ ਜੋ ਪਰਚੇ ਦਰਜ ਕੀਤੇ ਨੇ ਕਿਸਾਨਾਂ ਦੇ ਉਹ ਵਿੱਚੇ ਲਟਕਦੇ ਫਿਰਦੇ ਨੇ, ਸਾਰੇ ਉਹਨਾਂ ਦੇ ਮੁਆਵਜ਼ੇ ਜੋ ਸਾਡੇ ਸ਼ਹੀਦ ਹੋਏ ਸੀ ਉਹ ਵਿੱਚੇ ਲਟਕਦੇ ਨੇ। ਇੱਥੇ ਲੈ ਲਓ ਜੋ ਹੜ੍ਹ ਆਏ ਸਨ ਉਹਨਾਂ ਦਾ ਮੁਆਵਜ਼ਾ, ਜੋ ਸਾਡਾ ਕਰਜ਼ਾ ਮਾਫੀ ਦਾ ਸਾਡਾ ਬਹੁਤ ਵੱਡਾ ਮਸਲਾ ਪਹਿਲਾਂ ਤੋਂ ਚੱਲਦਾ ਆ ਰਿਹਾ। ਦੇਖੋ, ਕਾਰਪੋਰੇਟਾਂ ਨੂੰ ਕਰੋੜਾਂ ਅਰਬਾਂ ਰੁਪਏ ਛੱਡੇ ਜਾ ਰਹੇ ਨੇ, ਪਰ ਸਾਡਾ ਜੋ ਕਿਸਾਨਾਂ ਦਾ ਹੈਗਾ, ਜੋ ਦੇਸ਼ ਦਾ ਢਿੱਡ ਭਰਦਾ ਹੈਗਾ, ਇਹਨਾਂ ਵੱਲ ਦੇਖਿਆ ਨਹੀਂ ਜਾ ਰਿਹਾ। ਉਹ ਮਸਲਾ ਹੈਗਾ, ਸਮਾਰਟ ਮੀਟਰਾਂ ਦਾ ਮਸਲਾ ਹੈਗਾ, ਬਹੁਤ ਸਾਰੇ ਮਸਲੇ ਹੈਗੇ ਸਾਰੇ ਜੋ ਸਾਡੇ ਚੱਲੀ ਜਾਂਦੇ ਹੈਗੇ ਨੇ। ਉਸ ਪਲ ਸਰਕਾਰਾਂ ਧਿਆਨ ਦੇਣ, ਸੈਂਟਰ ਸਰਕਾਰ ਜਾਂ ਪੰਜਾਬ ਸਰਕਾਰ, ਨਹੀਂ ਤਾਂ ਅਠਾਈ ਤਰੀਕ ਨੂੰ ਮੀਟਿੰਗ ਆ ਸਾਡੀ ਸੰਯੁਕਤ ਮੋਰਚੇ ਦੀ, ਅਸੀਂ ਕਿ ਉਸ ਦਿਨ ਮੀਟਿੰਗ ਕਰਕੇ ਸੰਯੁਕਤ ਮੋਰਚੇ ਸੈਂਤੀ ਜਥੇਬੰਦੀਆਂ ਦੀ ਕੋਈ ਵੱਡਾ ਪ੍ਰੋਗਰਾਮ ਲਿਖ ਸਕਦੇ ਹਾਂ।
ਇੱਕ ਜਿਹੜਾ ਤੇਰਾਂ ਫਰਵਰੀ ਦਾ ਪ੍ਰੋਗਰਾਮ ਕਿਸਾਨਾਂ ਨੇ ਦਿੱਤਾ ਹੈ, ਉਹ ਕਹਿੰਦੇ ਵੀ ਅਸੀਂ ਦਿੱਲੀ ਨੂੰ ਕੂਚ ਕਰਾਂਗੇ।
ਠੀਕ ਹੈ ਕੀਤਾ, ਪਰ ਸਾਡਾ ਕੋਸ਼ਿਸ਼ ਹੈਗੀ ਉਹਨਾਂ ਸਾਰੀਆਂ ਜਥੇਬੰਦੀਆਂ ਨੂੰ, ਸਾਡੇ ਬੰਦੇ ਉਹਨਾਂ ਕਮੇਟੀਆਂ ਬਣੀਆਂ ਵੀ ਹੈ, ਅਸੀਂ ਉਹਨਾਂ ਜਥੇਬੰਦੀਆਂ ਨੂੰ ਵੀ ਕਹਿ ਰਹੇ ਹਾਂ ਕਿ ਆਪਾਂ ਸੰਯੁਕਤ ਮੋਰਚਾ ਜੋ ਸਰਕਾਰਾਂ ਦੇ ਇੱਕ ਪਲਾਨ ਹੁੰਦੇ ਸਰਕਾਰਾਂ ਦੇ ਕਿ ਸਾਨੂੰ ਦੋ ਫਾੜ ਕਰਨਾ, ਸਾਨੂੰ ਪਾੜਨਾ, ਸਰਕਾਰਾਂ ਦੇ ਪਲਾਨ ਚੱਲ ਰਹੇ ਨੇ, ਪਰ ਸਾਡਾ ਬੇਨਤੀ ਉਹਨਾਂ ਵੀਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਤੁਹਾਡੇ ਰਾਹੀਂ ਵੀ ਕਰਦੇ ਹਾਂ, ਅਸੀਂ ਉਂਝ ਵੀ ਸਾਡੀਆਂ ਕਮੇਟੀਆਂ ਵੀ ਬਣੀਆਂ ਹੋਈਆਂ ਕਿ ਸਾਰੀਆਂ ਜਥੇਬੰਦੀਆਂ ਨੂੰ ਇਕੱਠਾ ਕਰਕੇ ਸੰਯੁਕਤ ਮੋਰਚਾ, ਇੱਕੇ ਸੰਯੁਕਤ ਮੋਰਚਾ ਹੋ ਕੇ ਅਸੀਂ ਵੱਡਾ ਸੰਘਰਸ਼ ਫੇਰ ਲੜਾਂਗੇ।
ਆਹ Tractor March ਵਾਸਤੇ ਤੁਸੀਂ ਛੱਬੀ ਜਨਵਰੀ ਕਿਉਂ ਚੁਣੀ? ਅੱਜ ਜਿਹੜਾ ਗਣਤੰਤਰਤਾ ਦਿਵਸ ਹੈ, ਇਹ ਕਿ ਦਿਨ ਕਿਉਂ ਚੁਣਿਆ ਗਿਆ?
ਦੇਖੋ, ਅਸੀਂ ਮਨਾ ਸਕਦੇ ਹਾਂ ਸਾਡਾ ਗਣਤੰਤਰ ਦਿਵਸ, ਅਸੀਂ ਆਪਣੇ ਰੂਪ ਦੇ ਵਿੱਚ ਕਿਸਾਨਾਂ ਨੇ ਮਨਾਇਆ ਕਿ ਅਸੀਂ ਦਿੱਲੀ ਬੈਠੇ ਸੀ, ਜਦ ਦਿੱਲੀ ਬੈਠੇ ਸੀ ਉੱਥੇ ਅਸੀਂ ਮਨਾਇਆ ਸੀ, ਲੱਖਾਂ ਟਰੈਕਟਰ ਦਿੱਲੀ ਇਕੱਠਾ ਹੋਇਆ ਸੀ ਗਣਤੰਤਰ ਦਿਵਸ ਮਨਾਉਣ ਵਾਸਤੇ। ਤਾਂ ਅੱਜ ਵੀ ਸਾਰੇ ਦੇਸ਼ ਦੇ ਵਿੱਚ ਇੱਕ ਥਾਂ ਨਹੀਂ ਤਾਂ ਹਰ ਸਟੇਟ ਦੇ ਵਿੱਚ, ਹਰ ਸ਼ਹਿਰ ਦੇ ਵਿੱਚ, ਹਰ ਸੈਂਟਰ ਦੇ ਉੱਤੇ, ਹਰ ਤਹਿਸੀਲ ਦੇ ਜਿੱਥੇ ਦੂਰ ਤਹਿਸੀਲਾਂ ਤਹਿਸੀਲਾਂ 'ਚ ਮਨਾਇਆ ਜਾ ਰਿਹਾ। ਤਾਂ ਇੱਕ ਸਾਡਾ ਇੱਕ ਅਧਿਕਾਰ ਹੈਗਾ, ਅਸੀਂ ਆਪਦਾ ਗਣਤੰਤਰ ਦਿਵਸ ਕਿਸੇ ਰੂਪ 'ਚ ਮਨਾ ਸਕਦੇ। ਸੋ ਅਸੀਂ ਕਿਸਾਨ ਮਜ਼ਦੂਰ ਇਸ ਰੂਪ 'ਚ ਮਨਾ ਰਹੇ ਹਾਂ।
ਪੂਰੇ ਪੰਜਾਬ 'ਚ ਅੱਜ?
ਪੰਜਾਬ 'ਚ ਨਹੀਂ, ਸਾਰੇ ਹਿੰਦੁਸਤਾਨ 'ਚ ਮਨਾਇਆ ਜਾ ਰਿਹਾ ਜੀ ਅੱਜ ਦਾ ਗਣਤੰਤਰ ਦਿਵਸ। ਪੰਜਾਬ ਦੇ ਵਿੱਚ ਤਾਂ ਬਹੁਤ ਵੱਡੇ ਲੈਵਲ ਤੇ ਹਰ ਥਾਂ, ਜਿਸ ਤਰ੍ਹਾਂ ਇੱਥੇ ਹੋਇਆ ਇਸੇ ਤਰ੍ਹਾਂ ਸਾਰੇ ਪੰਜਾਬ, ਜਿਸ ਤਰ੍ਹਾਂ ਸਾਰੀਆਂ ਸਟੇਟਾਂ 'ਚ ਮਨਾਇਆ ਜਾ ਰਿਹਾ।
ਹੋ ਸਕਦਾ ਜਿਵੇਂ ਹੁਣ ਪਿਛਲੇ ਸਮੇਂ ਦੇ ਵਿੱਚ ਦਿੱਲੀ ਦੇ ਵਿੱਚ ਤੁਹਾਨੂੰ ਵੱਡਾ ਸੰਘਰਸ਼ ਵਿੱਢਣਾ ਪਿਆ ਸੀਗਾ, ਸਾਲ ਤੋਂ ਉੱਪਰ ਦਾ ਕਰੀਬ ਸਮਾਂ ਉੱਥੇ ਲੱਗਿਆ ਸੀ ਤੁਹਾਨੂੰ, ਉਹੀ ਦਿਨ ਫੇਰ ਵੇਖਣੇ ਪੈਣ ਤੁਹਾਨੂੰ?
ਹਾਂ ਦਿਨ, ਪਰ ਨਹੀਂ, ਸਾਨੂੰ ਹੁਣ ਅਸੀਂ ਕਹਿੰਦੇ ਸਾਨੂੰ ਅੱਗੇ ਔਖਾ ਸੀ, ਹੁਣ ਸਾਨੂੰ ਸੁਖਾਲਾ, ਸਾਡੀਆਂ ਤਿਆਰੀਆਂ, ਸਾਡੇ ਤੰਬੂ, ਸਾਡੀਆਂ ਟਰਾਲੀਆਂ ਸਾਡੇ ਕੋਲ ਤਿਆਰ, ਸਾਨੂੰ ਪਤਾ ਹੈ ਉੱਥੇ ਜਾ ਕੇ ਰਹਿਣਾ ਕਿਵੇਂ, ਉੱਥੇ ਕਿਸ ਤਰ੍ਹਾਂ ਚਲਾਉਣਾ। ਸ਼ਾਇਦ ਅੱਗੇ ਪਹਿਲਾਂ ਕੋਈ ਕਮੀਆਂ ਰਹਿ ਗਈਆਂ ਹੋਣਗੀਆਂ ਕਿਉਂਕਿ ਨਵਾਂ ਸੀ ਕੰਮ, ਜਾ ਕੇ ਪਹਿਲੀ ਵਾਰ ਸੰਘਰਸ਼ ਵਿੱਢਿਆ, ਹੁਣ ਅਸੀਂ ਸਾਲ ਵਿੱਢ ਲਿਆ, ਹੁਣ ਤਾਂ ਸਾਨੂੰ ਅਸੀਂ ਪਿੱਛੇ ਤੋਂ ਦੇਖ ਲਿਆ ਚੰਡੀ
ਉਦੋਂ ਛੇ ਮਹੀਨੇ ਦਾ ਕਹਿੰਦੇ ਰਾਸ਼ਨ ਲੈ ਕੇ ਚੱਲੇ, ਹੁਣ ਸਾਲ ਦਾ ਲੈ ਕੇ ਜਾਓਗੇ?
ਰਾਸ਼ਨ ਤਾਂ ਦੇਖੋ ਮਹਾਰਾਜ ਦੀ ਕਿਰਪਾ ਨਾਲ ਅਸੀਂ ਚੰਡੀਗੜ੍ਹ ਗਏ, ਰਾਸ਼ਨ ਸਾਡੇ ਕੋਲ ਉੱਥੇ ਵੀ ਜਮ੍ਹਾਂ ਸੀਗੇ, ਛੱਬੀ ਸਤਾਈ ਅਠਾਈ ਦਾ ਕੀਤਾ ਸੀ, ਉੱਥੇ ਵੀ ਸਾਡੇ ਤੰਬੂ ਲੱਗੇ ਸੀ। ਰਾਸ਼ਨ ਦਾ ਹੁਣ ਸਾਨੂੰ ਪਤਾ ਹੈ ਨਾ ਜਾ ਕੇ ਤੰਬੂ ਕਿਵੇਂ ਕਰਨਾ ਹੈ, ਸਾਡਾ ਸਿਸਟਮ ਕਿਵੇਂ ਕਰਨਾ, ਸਾਨੂੰ ਸਾਰਾ ਪਤਾ ਹੈ। ਸੋ ਸਾਡੀਆਂ ਤਿਆਰੀਆਂ, ਸਰਕਾਰ ਇਸ ਗੱਲ ਨੂੰ ਸਮਝ ਲਵੇ, ਨਹੀਂ ਤਾਂ ਫਿਰ ਉਹ ਦਿਨ ਤਾਂ ਉਹਨਾਂ ਨੂੰ ਦੇਖਣੇ ਪੈਣਗੇ।
ਤਾਂ ਸੁਣਿਆ ਤੁਸੀਂ, ਅੱਜ ਜਿਹੜਾ ਕਿਸਾਨਾਂ ਵੱਲੋਂ ਐਸਕੇਐਮ ਵੱਲੋਂ ਇੱਕ Tractor March ਕੱਢਿਆ ਜਾ ਰਿਹਾ ਹੈ ਵੱਡੇ ਪੱਧਰ ਤੇ, ਇਕੱਲੇ ਪੰਜਾਬ ਦੇ ਵਿੱਚ ਹੀ ਨਹੀਂ ਪੂਰੇ ਭਾਰਤ ਦੇ ਵਿੱਚ ਦੱਸਿਆ ਜਾ ਰਿਹਾ ਕਿ ਇਹ Tractor March ਕੱਢਿਆ ਜਾ ਰਿਹਾ ਹੈ। ਤਾਂ ਬਹੁਤ ਵੱਡੀ ਗਿਣਤੀ ਅੱਜ ਟਰੈਕਟਰਾਂ ਦੀ ਫਰੀਦਕੋਟ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗੀ। ਦੇਖ ਸਕਦੇ ਹੋ ਤੁਸੀਂ, ਪੂਰੇ ਟ੍ਰੈਫਿਕ ਵੀ ਜਾਮ ਹੋਏ ਨੇ ਕਿਉਂਕਿ ਟਰੈਕਟਰ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਮੌਜੂਦ ਨੇ। ਕਿਸਾਨਾਂ ਨੇ ਕਿਹਾ ਹੈ ਕਿ ਜਿੰਨਾ ਟਾਈਮ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਓਨਾ ਟਾਈਮ ਉਹ ਲਗਾਤਾਰ ਇਹ ਆਪਦਾ ਸੰਘਰਸ਼ ਵਿੱਢਦੇ ਰਹਿਣਗੇ। ਤਾਂ ਨਾਲ ਹੀ ਉਹਨਾਂ ਨੇ ਦੱਸਿਆ ਹੈ ਕਿ ਛੱਬੀ ਜਨਵਰੀ ਅੱਜ ਗਣਤੰਤਰ ਦਿਵਸ ਹੈ, ਤਾਂ ਸਾਡਾ ਵੀ ਅੱਜ ਦਾ ਜਿਹੜਾ ਹੈਗਾ ਗਣਤੰਤਰ ਦਿਵਸ ਹੈ, ਅਸੀਂ ਵੀ ਇਸ ਦਿਨ ਨੂੰ ਮਨਾ ਸਕਦੇ ਹਾਂ। ਤਾਂ ਉਸੇ ਨੂੰ ਲੈ ਕੇ ਅੱਜ ਜਿਹੜਾ ਸਾਡੇ ਵੱਲੋਂ ਮਾਰਚ ਕੱਢਿਆ ਜਾ ਰਿਹਾ ਇਹ, ਕਿਉਂਕਿ ਉਹਨਾਂ ਦਾ ਇਹੀ ਕਹਿਣਾ ਹੈ ਕਿ ਜੋ ਮੰਗਾਂ ਪੈਂਡਿੰਗ ਪਈਆਂ, ਜੋ ਮੰਗਾਂ ਸਾਡੀਆਂ ਪਿਛਲੇ ਸਮੇਂ ਦੇ ਵਿੱਚ ਦਿੱਲੀ ਦੇ ਵਿੱਚ ਸਾਡੀਆਂ ਅਸੀਂ ਵਾਅਦੇ ਕੀਤੇ ਸੀ ਕੇਂਦਰ ਸਰਕਾਰ ਨੇ ਸਾਡੇ ਨਾਲ, ਉਹ ਵਾਅਦੇ ਅੱਜ ਤੱਕ ਹਜੇ ਪੂਰੇ ਨਹੀਂ ਹੋਏਗੇ, ਤਾਂ ਇਸ ਕਰਕੇ ਸਾਨੂੰ ਸੰਘਰਸ਼ ਲਾਉਣਾ ਪੈ ਗਿਆ, ਤਾਂ ਅੱਜ ਦੁਬਾਰਾ ਵਿੱਢਣਾ ਪੈ ਗਿਆ। ਤਾਂ ਤੁਸੀਂ ਦੇਖ ਸਕਦੇ ਹੋ ਗਾਣੇ ਉਹੀ ਚੱਲ ਰਹੇ ਨੇ ਟਰੈਕਟਰਾਂ ਦੇ ਉੱਤੇ, ਉਹ ਦਿੱਲੀ ਦੀਆਂ ਯਾਦਾਂ ਜਿਹੜੀਆਂ ਮੁੜ ਤੋਂ ਤੁਹਾਡੇ ਸਾਹਮਣੇ ਦੇਖਣ ਨੂੰ ਮਿਲ ਰਹੀਆਂ ਨੇ ਕਿ ਦਿੱਲੀ ਦੇ ਵਿੱਚ, ਕਿਉਂਕਿ ਉਹ ਸਮੇਂ-ਸਮੇਂ ਤੇ ਜਿਹੜੇ ਆ ਵੇਖ ਸਕਦੇ ਹੋ ਤੁਸੀਂ ਤਸਵੀਰ, ਇੱਕ ਛੋਟਾ ਕਿਸਾਨ ਟਰੈਕਟਰ ਤੇ ਬੈਠਾ, ਤਾਂ ਉਹ ਦਿੱਲੀ ਦੇ ਸਮੇਂ-ਸਮੇਂ ਦੇ ਦੌਰਾਨ ਜਿਹੜੇ Tractor March ਕੱਢੇ ਜਾਂਦੇ ਸੀਗੇ, ਦਿੱਲੀ ਨੂੰ ਵੀ ਇੱਕ ਵੱਡਾ ਮਾਰਚ ਟਰੈਕਟਰਾਂ ਦਾ ਕੱਢਿਆ ਗਿਆ ਸੀਗਾ, ਜਿਹੜਾ ਅੱਜ ਫਿਰ ਫਰੀਦਕੋਟ ਦੇ ਸੜਕਾਂ ਤੇ ਤੁਸੀਂ Tractor March ਇਹ ਦੇਖ ਰਹੇ ਹੋ। ਸਰਜੀਤ ਜੀ, ਅੱਜ ਫੇਰ ਸੜਕਾਂ ਤੇ ਤੁਹਾਨੂੰ ਟਰੈਕਟਰ ਉਤਾਰਨ ਦੀ ਨੌਬਤ ਆ ਗਈ, ਕਾਰਨ ਕੀ ਹੈ?
ਕਾਰਨ ਸਾਡੇ ਨਾਲ ਜਿਹੜਾ ਇਹਨਾਂ ਨੇ ਸਾਡੀਆਂ ਮੰਗਾਂ ਜਿਹੜੀਆਂ ਪ੍ਰਵਾਨ ਕਰ ਲਈਆਂ, ਦਿੱਲੀ ਬੈਠੇ ਰਹੇ ਅਸੀਂ ਅਸੀਂ ਸਵਾ ਸਾਲ ਵਾਂਗੂ, ਉਹਦੀਆਂ ਮੰਗਾਂ ਸਾਡੇ ਨਾਲ ਇਹਨਾਂ ਨੇ ਵਿਸ਼ਵਾਸਘਾਤ ਕਰਿਆ, ਵਾਅਦਾ ਮਾਫੀ ਕਰੀ ਆ ਗੌਰਮੈਂਟ ਨੇ, ਤਾਂ ਕਰਕੇ ਸਾਨੂੰ ਜਿਹੜਾ Tractor March ਅੱਜ ਇਹ ਕਰਨਾ ਪਿਆ।
ਕਿਹੜੇ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਦੇ ਅੱਜ ਵੱਲੋਂ ਟਰੈਕਟਰ ਜਿਹੜਾ ਮਾਰਚ ਕੱਢਿਆ ਜਾ ਰਿਹਾ?
ਇਹ ਸਾਡੀਆਂ ਸੈਂਤੀ ਜਥੇਬੰਦੀਆਂ ਹੀ ਸਾਰੀਆਂ ਇੱਕ ਥਾਂ ਇਕਜੁੱਟ ਹੋ ਕੇ ਸੈਂਤੀ ਜਥੇਬੰਦੀਆਂ ਨੇ। ਇਹ ਪੰਜ ਸੌ ਜ਼ਿਲ੍ਹੇ ਦੇ ਵਿੱਚ ਸਾਡਾ ਮਾਰਚ ਅੱਜ ਵਾਲਾ, ਇਕੱਲੇ ਇਕੱਲੇ ਪੰਜਾਬ 'ਚ ਨਹੀਂਗਾ, ਪੰਜ ਸੌ ਜ਼ਿਲ੍ਹਿਆਂ ਦੇ ਵਿੱਚ ਹੈ, ਦੂਜੀਆਂ ਸਟੇਟ ਬਾਹਰਲੀਆਂ ਸਟੇਟਾਂ ਦੇ ਵਿੱਚ ਹੈ। ਪਿਛਲੀ ਸੋਲਾਂ ਤਰੀਕ ਨੂੰ ਸਾਡੀ ਕਨਵੈਨਸ਼ਨ ਹੋਈ ਸੀਗੀ ਜਲੰਧਰ ਦੇ ਵਿੱਚ, ਉਹਦੇ ਵਿੱਚ ਸਾਡੇ ਸਾਰੇ ਫੈਸਲੇ ਲਏ ਗਏ ਸੀਗੇ। ਸੋਲਾਂ ਫਰਵਰੀ ਨੂੰ ਸਾਡਾ ਜਿਹੜਾ ਹੈਗਾ ਆਪਣਾ ਭਾਰਤ ਬੰਦ ਦਾ ਸੱਦਾ, ਉਹਦੇ ਵਿੱਚ ਵੀ ਅਸੀਂ ਹੁਣੇ ਜਿਹੜੀਆਂ ਸਾਡੀਆਂ ਤਿਆਰੀਆਂ ਮੁਕੰਮਲ ਹੋ ਗਈਆਂ ਭਾਰਤ ਬੰਦ ਕਰਾਉਣ ਦੀਆਂ। ਜਿੰਨਾ ਚਿਰ ਸਾਡੀਆਂ ਜਿਹੜੀਆਂ ਮੰਗਾਂ ਡਿਮਾਂਡਾਂ, ਮੇਨ ਡਿਮਾਂਡ ਸਾਡੀ ਕਰਜ਼ਾ ਮਾਫੀ ਹੈ। ਕਰਜ਼ਾ ਜਿਹੜਾ ਸਾਡੇ ਸਿਰ ਜਿਹੜਾ ਗੌਰਮੈਂਟ ਨੇ ਚੜਾਇਆ, ਉਹ ਬਿਲਕੁਲ ਗੌਰਮੈਂਟ ਦੀਆਂ ਗਲਤ ਨੀਤੀਆਂ ਨਾਲ ਸਾਡੇ ਸਾਨੂੰ ਜਿਹੜਾ ਭਾਅ ਨਹੀਂ ਸਹੀ ਦਿੱਤਾ, ਸਾਨੂੰ ਜਿਹੜਾ ਰੇਟ ਨਹੀਂ ਸਹੀ ਦਿੱਤਾ, ਉਹਦੇ ਕਰਕੇ ਸਾਡੀਆਂ ਗਲਤ ਨੀਤੀਆਂ ਨਾਲ ਕਰਜ਼ਾ ਚੜ੍ਹਿਆ। ਕੋਈ ਕਿਸਾਨ ਨੇ ਕੋਈ ਜਾਣਬੁੱਝ ਕੇ ਕਰਜ਼ਾ ਨਹੀਂ ਚੜਾਇਆ, ਇਹਨਾਂ ਨੇ ਗਲਤ ਨੀਤੀਆਂ ਚੜ੍ਹਿਆ। ਉਹਦੇ ਵਿੱਚ ਅਸੀਂ ਸਾਡੇ ਨਾਲ ਬਹਿ ਕੇ ਹਿਸਾਬ ਕਰ ਲੈਣ, ਅਸੀਂ ਬਿਲਕੁਲ ਸਾਡੇ ਪੈਸੇ ਗੌਰਮੈਂਟ ਸਰਕਾਰ ਕੰਨੀ ਟੁੱਟਣਗੇ। ਸਾਡੇ ਨਾਲ ਜਿਹੜਾ ਸਵਾਮੀਨਾਥਨ ਦੀ ਰਿਪੋਰਟ ਸੀਗੀ ਉਹਦੇ ਮੁਤਾਬਕ ਸਾਡੇ ਨਾਲ ਹਿਸਾਬ ਕਰ ਲੈਣ। ਇੱਕ ਤਾਂ ਕਰਜ਼ਾ ਮਾਫੀ, ਦੂਜਾ ਜਿਹੜੀ ਸਾਡੀ ਐਮ ਐਸ ਪੀ ਆ ਉਹਦੇ ਉਹਦੇ ਉਹਦਾ ਅਸੀਂ ਲਏ ਬਿਨਾਂ।
ਅਠਾਈ ਤਰੀਕ ਨੂੰ ਇੱਕ ਤੁਹਾਡੀ ਮੀਟਿੰਗ ਵੀ ਹੋ ਰਹੀ ਹੈ।
ਹਾਂਜੀ, ਉਹਦੇ ਸਾਰੇ ਸੰਯੁਕਤ ਮੋਰਚੇ ਦੀ ਮੀਟਿੰਗ ਆ, ਜਿਹੜਾ ਵੀ ਉਹਦੇ 'ਚ ਫੈਸਲਾ ਹੋਊਗਾ ਉਹ ਅਸੀਂ ਉਹਦੇ ਵਿੱਚ ਸਾਰੇ ਜਿੰਨੇ ਹੀ
ਜੇ ਮੰਨ ਲਓ ਤੁਹਾਨੂੰ ਸਰਕਾਰ ਵਿਸ਼ਵਾਸ ਦਿਵਾਉਂਦੀ ਹੈ, ਭਰੋਸਾ ਦਿੰਦੀ ਹੈ, ਭਰੋਸੇ ਤੇ ਜਾਂ ਉਸ ਵਿਸ਼ਵਾਸ ਤੇ ਖੜੋਗੇ ਤੁਸੀਂ?
ਨਹੀਂ, ਅਸੀਂ ਤਾਂ ਅੱਗੇ ਭਰੋਸਾ ਸਾਡੇ ਨਾਲ ਕਰਿਆ ਸੀਗਾ ਜੀ, ਕੋਈ ਉਹਨਾਂ ਸਰਕਾਰ ਦਾ ਕੋਈ ਭਰੋਸਾ ਨਹੀਂ। ਜਿੰਨਾ ਚਿਰ ਇਹ ਉਹਦਾ ਨੋਟੀਫਿਕੇਸ਼ਨ ਜਾਰੀ ਕਰਕੇ ਲਾਗੂ ਨਹੀਂ ਕਰਦੇ, ਓਨਾ ਚਿਰ ਅਸੀਂ ਕੋਈ ਨਹੀਂ ਖੜਾਂਗੇ। ਸਾਡਾ ਸੰਯੁਕਤ ਮੋਰਚੇ ਦਾ ਹੀ ਫੈਸਲਾ, ਸਾਡਾ ਪਿੱਛੇ ਜਿਹੜੇ ਵਰਕਰ ਸਾਹਿਬ ਨਾਲ ਜਿੰਨੀਆਂ ਸਟੇਟਾਂ ਦੇ ਆਗੂ ਸਾਹਿਬ ਉਹਨਾਂ ਦਾ ਫੈਸਲਾ ਹੀ ਅੱਗੇ ਸਾਡੇ ਨਾਲ ਸਵਾਲ ਕਰ ਕਰ ਨਹੀਂ ਬਿਲਕੁਲ ਜਿੰਨਾ ਚਿਰ ਪੂਰਾ ਉਹਨਾਂ ਨੋਟੀਫਿਕੇਸ਼ਨ ਜਾਰੀ ਕਰਕੇ ਲਾਗੂ ਨਹੀਂ ਕਰਦੇ, ਓਨਾ ਚਿਰ ਅਸੀਂ ਨਹੀਂ ਉਹਨਾਂ ਦੇ ਵਿਸ਼ਵਾਸ ਕਰਾਂਗੇ।
ਦਿੱਲੀ ਨੂੰ ਦੁਬਾਰਾ ਕੂਚ ਕਰਨਾ ਪੈ ਸਕਦਾ, ਉਹੀ ਦਿਨ ਵੇਖਣੇ ਪੈ ਸਕਦੇ ਫਿਰ?
ਬਿਲਕੁਲ ਜੀ, ਪੂਰੀ ਤਿਆਰੀ ਹੈ। ਨਾ ਮੰਨਣਗੇ ਸਾਡੀ ਦਿੱਲੀ ਨੂੰ ਦੁਬਾਰੇ ਕੂਚ ਕਰਨਾ ਬਿਲਕੁਲ ਗੁਰੇਜ਼ ਨਹੀਂ ਕਰਾਂਗੇ, ਕਰਾਂਗੇ। ਸਾਨੂੰ ਕੋਈ ਔਖਾ ਨਹੀਂ ਦਿੱਲੀ ਜਾਣ ਦਾ, ਦਿੱਲੀ ਰਾਜਧਾਨੀ ਹੈ ਸਾਡੇ ਹਿੰਦੁਸਤਾਨ ਦੀ, ਸਾਨੂੰ ਜਾਣਾ ਕੋਈ ਔਖਾ ਨਹੀਂ ਹੈ ਜੀ।
ਤਾਂ ਸੁਣਿਆ ਤੁਸੀਂ, ਕਿਸਾਨਾਂ ਨੇ ਕਿਹਾ ਹੈ ਕਿ ਸਾਨੂੰ ਫਿਰ ਤੋਂ ਹੋ ਸਕਦਾ ਹੈ ਦਿੱਲੀ ਨੂੰ ਕੂਚ ਕਰਨਾ ਪਵੇ। ਅੱਜ ਐਸਕੇਐਮ ਵੱਲੋਂ ਸੈਂਤੀ ਜਿਹੜੀਆਂ ਕਿਸਾਨ ਜਥੇਬੰਦੀਆਂ ਉਹਨਾਂ ਵੱਲੋਂ Tractor March ਜਿਹੜਾ ਕੱਢਿਆ ਜਾ ਰਿਹਾ ਹੈ। ਪੂਰੇ ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਭਾਰਤ ਦੇ ਵਿੱਚ ਅੱਜ ਇਹ ਸੜਕਾਂ ਤੇ ਤੁਹਾਨੂੰ ਟਰੈਕਟਰ ਦਿਖਾਈ ਦੇਣਗੇ। ਤਾਂ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਤੁਸੀਂ, ਟਰੈਕਟਰਾਂ ਤੇ ਜਿਹੜੇ ਗਾਣੇ ਚੱਲ ਰਹੇ ਨੇ ਦੇਖ ਸਕਦੇ ਹੋ ਤੁਸੀਂ। ਉਹੀ ਜਿਹੜੇ ਦਿੱਲੀ ਦੇ ਵਿੱਚ ਮੋਰਚਾ ਲੱਗਿਆ ਸੀ ਉਸ ਵਕਤ ਗਾਣੇ ਚੱਲਦੇ ਸੀ, ਉਹੀ ਗਾਣੇ ਅੱਜ ਤੁਹਾਨੂੰ ਦੇਖਣ ਨੂੰ ਮਿਲਣਗੇ। ਉਹ ਯਾਦ ਫਿਰ ਜਿਹੜੀ ਕਿਸਾਨ ਤਾਜ਼ਾ ਕਰਵਾ ਰਹੇ ਨੇ ਦਿੱਲੀ ਦੀ। ਦਿੱਲੀ ਦੇ ਵਿੱਚ ਮੋਰਚਾ ਚੱਲਿਆ ਸੀਗਾ, ਸਾਲ ਤੋਂ ਉੱਪਰ ਦੇ ਕਰੀਬ ਦਾ ਸਮਾਂ ਉੱਥੇ ਕਿਸਾਨਾਂ ਨੂੰ ਸੰਘਰਸ਼ ਵਿੱਢਣਾ ਪਿਆ ਸੀਗਾ। ਉਸ ਤੋਂ ਬਾਅਦ ਕਿਤੇ ਨਾ ਕਿਤੇ ਇਹਨਾਂ ਦੀਆਂ ਮੰਗਾਂ ਮੰਨੀਆਂ ਗਈਆਂ ਸੀਗੀਆਂ। ਤਾਂ ਉਹੀ ਦਿਨ ਇਹਨਾਂ ਨੂੰ ਹੋ ਸਕਦਾ ਇਹਨਾਂ ਨੇ ਕਿਹਾ ਕਿ ਸਾਨੂੰ ਸੰਘਰਸ਼ ਅੱਗੇ ਵੀ ਵਿੱਢਣਾ ਪਵੇ, ਕਿਉਂਕਿ ਅਠਾਈ ਤਰੀਕ ਨੂੰ ਸਾਡੀ ਇਹਨਾਂ ਨੇ ਦੱਸਿਆ ਕਿ ਮੀਟਿੰਗ ਹੈ। ਉਸ ਮੀਟਿੰਗ ਦੇ ਵਿੱਚ ਕੀ ਫੈਸਲੇ ਹੁੰਦੇ ਨੇ, ਸਰਕਾਰਾਂ ਇਹਨਾਂ ਦੇ ਨਾਲ ਗੱਲਬਾਤ ਕਰਦੀ ਹੈ, ਕੋਈ ਐਲਾਨ ਕਰਦੀ ਹੈ, ਇਹਨਾਂ ਦੀਆਂ ਮੰਗਾਂ ਪੂਰੀਆਂ ਕਰਦੀ ਹੈ ਜਾਂ ਨਹੀਂ, ਇਹ ਦੇਖਣ ਵਾਲੀ ਗੱਲ ਹੋਵੇਗੀ। ਤਾਂ ਦੱਸਿਆ ਜਾ ਰਿਹਾ ਹੈ ਕਿ ਫਰੀਦਕੋਟ ਦੇ ਵਿੱਚ ਅੱਜ ਤਿੰਨ ਤੋਂ ਚਾਰ ਸੌ ਦੇ ਕਰੀਬ ਜਿਹੜੇ ਟਰੈਕਟਰ ਆ ਇਹ ਸੜਕਾਂ ਦੇ ਕਿਸਾਨਾਂ ਦੇ ਉਤਰੇ ਹੋਏ ਨੇ। ਤਾਂ ਦੇਖਦੇ ਹਾਂ ਹੁਣ ਕੀ ਫੈਸਲੇ ਆਉਂਦੇ ਆ ਸਰਕਾਰਾਂ ਦੇ, ਉਹ ਫੈਸਲਿਆਂ ਤੇ ਇਹਨਾਂ ਨੂੰ ਸੰਤੁਸ਼ਟੀ ਮਿਲਦੀ ਹੈ ਕਿਸਾਨਾਂ ਨੂੰ ਜਾਂ ਨਹੀਂ ਮਿਲਦੀ। ਅਠਾਈ ਤਰੀਕ ਨੂੰ ਕਿਤੇ ਨਾ ਕਿਤੇ ਸਰਕਾਰ ਇਹਨਾਂ ਨੂੰ ਜੋ ਐਲਾਨ ਕਰਦੀ ਹੈ ਉਹ ਮਨਜ਼ੂਰ ਹੁੰਦਾ ਜਾਂ ਨਹੀਂ, ਜਾਂ ਫਿਰ ਤੋਂ ਇਹਨਾਂ ਨੂੰ ਦਿੱਲੀ ਨੂੰ ਕੂਚ ਕਰਨਾ ਪਵੇਗਾ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।